ਆਗਾਮੀ ਗਣਤੰਤਰ ਦਿਵਸ ਦੇ ਜਸ਼ਨਾਂ ਦੇ ਮੱਦੇਨਜ਼ਰ ਜਲੰਧਰ ਕਮਿਸ਼ਨਰੇਟ ਪੁਲਿਸ ਦੇ ਵੱਲੋਂ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ ਰੈਪਿਡ ਐਕਸ਼ਨ ਫੋਰਸ ਦੇ ਨਾਲ ਸ਼ਹਿਰ ਦੇ ਸੰਵੇਦਨਸ਼ੀਲ ਇਲਾਕਿਆਂ ਦੇ ਵਿੱਚ ਫਲੈਗ ਮਾਰਚ ਕੱਢਿਆ ਜਾਵੇਗਾ। ਤੇ ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਹੈ ਕਿ ਆਗਾਮੀ ਸਮਾਗਮ ਦੇ ਮੱਦੇਨਜ਼ਰ ਕਮਿਸ਼ਨਰੇਟ ਪੁਲਿਸ ਦੇ ਵੱਲੋਂ ਸ਼ਹਿਰ ਦੇ ਅੰਦਰ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ। ਉਹਨਾਂ ਕਿਹਾ ਕਿ ਗਣਤੰਤਰ ਦਿਵਸ ਦੇ ਜਸ਼ਨਾਂ ਦੇ ਮੱਦੇਨਜ਼ਰ ਸਖਤ ਚੌਕਸੀ ਰੱਖਣ ਦੇ ਲਈ ਪੁਲਿਸ ਅਧਿਕਾਰੀ ਤੇ ਕਰਮਚਾਰੀ ਤਾਇਨਾਤ ਕੀਤੇ ਗਏ ਨੇ। ਤੇ ਉੱਥੇ ਸਵਪਨ ਸ਼ਰਮਾ ਨੇ ਦੱਸਿਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਸਮਾਜ ਵਿਰੋਧੀ ਗਤੀਵਿਧੀ ਨੂੰ ਰੋਕਣ ਦੇ ਲਈ ਸ਼ਹਿਰ ਦੇ ਵਿੱਚ ਸੁਰੱਖਿਆ ਵਧਾਈ ਗਈ ਹੈ। ਤਾਂ ਇਸ ਖਬਰ ਬਾਬਤ ਮੇਰਾ ਜਲੰਧਰ ਤੋਂ ਗੀਤਾਂਸ਼ੂ ਜੁੜ ਗਏ ਨੇ। ਗੀਤਾਂਸ਼ੂ, ਕਮਿਸ਼ਨਰੇਟ ਪੁਲਿਸ ਦੇ ਵੱਲੋਂ ਜਿਹੜਾ ਕਿ ਸਵਪਨ ਸ਼ਰਮਾ ਦੀ ਅਗਵਾਈ ਹੇਠ ਫਲੈਗ ਮਾਰਚ ਕੱਢਿਆ ਗਿਆ, ਤਾਂ ਕੀ ਕੁਝ ਜਾਣਕਾਰੀ?
ਜੀ, ਇਸ ਸੰਬੰਧ ਦੇ ਵਿੱਚ ਕਰਨ, ਜਿਸ ਤਰੀਕੇ ਨਾਲ ਪੁਲਿਸ ਆਯੁਕਤ ਜਾਣਕਾਰੀ ਦੇ ਰਹੇ ਨੇ ਕਿ ਆਗਾਮੀ ਸਮਾਰੋਹ ਜਿਹੜਾ ਹੈਗਾ 26 ਜਨਵਰੀ, ਉਹਦੇ ਵਿੱਚ ਕਾਫੀ ਕਾਰਜਕ੍ਰਮ ਹੋਣਾ ਹੈ ਤੇ ਵੱਡੇ ਵੱਡੇ ਜਿਹੜੇ ਹੈਗੇ ਆ ਸ਼ਖਸੀਅਤਾਂ ਆਣੀ ਹੈ, ਉੱਥੇ ਪ੍ਰੋਗਰਾਮ ਕੀਤਾ ਜਾਣਾ ਹੈ ਤੇ ਉਸ ਮੱਦੇਨਜ਼ਰ ਕਾਫੀ ਸੁਰੱਖਿਆ ਜਿਹੜੀ ਹੈਗੀ ਸ਼ਹਿਰ ਦੇ ਵਿੱਚ ਰੱਖੀ ਜਾ ਰਹੀ ਹੈ। ਪੁਲਿਸ ਕਰਮਚਾਰੀ ਤੇ ਸੀਆਰਪੀਐਫ ਕੇ ਕਮਾਂਡੋ ਤੇ ਹੋਰ ਵੀ ਜਿਹੜੇ ਹੈਗੇ ਅਧਿਕਾਰੀ ਮੌਜੂਦ ਨੇ ਫੀਲਡ ਦੇ ਵਿੱਚ ਤੇ ਉਹਨਾਂ ਨੇ ਕਈ ਤਰੀਕੇ ਦੇ ਜਿਹੜੇ ਬਾਜ਼ਾਰ ਹੈਗੇ ਆ, ਰੇਲਵੇ ਸਟੇਸ਼ਨ ਹੈ, ਬੱਸ ਸਟੈਂਡ ਹੈ, ਉੱਥੇ ਕੜੀ ਸੁਰੱਖਿਆ ਰੱਖੀ ਹੋਈ ਹੈ ਤੇ ਇਸ ਬਾਬਤ ਅੱਜ ਫਲੈਗ ਮਾਰਚ ਜਿਹੜਾ ਹੈਗਾ ਕੱਢਿਆ ਜਾ ਰਿਹਾ ਹੈ ਤੇ 24 ਘੰਟੇ ਦੀ ਨਿਗਰਾਨੀ ਜਿਹੜੀ ਹੈਗੀ ਪੁਲਿਸ ਕਮਿਸ਼ਨਰ ਜਿਹੜੇ ਹੈਗੇ ਸਵਪਨ ਸ਼ਰਮਾ ਉਹ ਰੱਖੇ ਹੋਏ ਨੇ ਆਪਣੇ ਅਧਿਕਾਰੀਆਂ ਦੇ ਤੇ ਪੁਲਿਸ ਅਧਿਕਾਰੀਆਂ ਤੇ ਕਿ ਸੁਰੱਖਿਆ ਦੇ ਵਿੱਚ ਕੋਈ ਚੂਕ ਨਾ ਹੋਏ ਤੇ ਚਾਕ ਚੌਬੰਦ ਜਿਹੜਾ ਹੈਗਾ ਸ਼ਹਿਰ ਦੇ ਵਿੱਚ ਇਹ ਕਾਰਜਕ੍ਰਮ ਜਿਹੜਾ ਹੈਗਾ ਹੋਣਾ ਹੈ ਤੇ ਉਸ ਮੱਦੇਨਜ਼ਰ ਕਾਫੀ ਸੁਰੱਖਿਆ ਦੇ ਜਿਹੜੇ ਹੈਗੇ ਨਾਕਾਬੰਦੀ ਕੀਤੀ ਸ਼ਹਿਰਾਂ ਦੇ ਵਿੱਚ, ਰਾਤ ਦੇ ਵਿੱਚ ਵੀ ਨਾਕਾਬੰਦੀ ਦੇਖਣ ਨੂੰ ਮਿਲ ਰਹੀ ਹੈ ਤੇ ਲੋਕਾਂ ਵਿੱਚ ਮਨੋਬਲ ਤੇ ਬਣਾਉਣ ਵਾਸਤੇ ਤੇ ਸ਼ਾਂਤੀ ਬਣਾਏ ਰੱਖਣ ਵਾਸਤੇ ਰੈਪਿਡ ਫੋਰਸ ਐਕਸ਼ਨ ਫੋਰਸ ਬੁਲਾਈ ਗਈ ਹੈ। 194 ਬਟਾਲੀਅਨ ਜਿਹੜੀ ਹੈਗੀ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਫਲੈਗ ਮਾਰਚ ਕੱਢ ਰਹੀ ਹੈ ਤੇ ਉਹਨਾਂ ਨੇ ਕਿਹਾ ਕਿ ਸਾਡੇ ਜਿੰਨੇ ਵੀ ਅਧਿਕਾਰੀ ਹੈ, ਕਮਾਂਡੈਂਟ ਹੈ ਤੇ ਡੀਸੀਪੀ ਹੈ, ਕਾਨੂੰਨ ਵਿਵਸਥਾ ਨੂੰ ਬਣਾਏ ਹੋਏ ਨੇ ਤੇ ਕੋਈ ਵੀ ਏਦਾਂ ਦੀ ਗੱਲਬਾਤ ਜਿਹੜੀ ਹੈਗੀ ਹੈ ਅਸਾਮਾਜਿਕ ਤੱਤਵ ਵਾਲੀ ਉਹ ਨਹੀਂ ਰਹਿਣ ਦਿੱਤੀ ਜਾਏਗੀ ਤੇ ਜਿੰਨੇ ਵੀ ਸੰਵੇਦਨਸ਼ੀਲ ਜਿਹਨਾਂ ਦੀ ਪਹਿਚਾਣ ਕੀਤੀ ਗਈ ਹੈ ਉਹ ਸਥਾਨ ਜਿਹੜੇ ਹੈਗੇ ਉਹਨਾਂ ਦੇ ਵਿੱਚ ਕਾਫੀ ਸਤਰਕਤਾ ਜਿਹੜੀ ਹੈਗੀ ਹੈ ਵਧਾਈ ਗਈ ਹੈ ਤੇ ਉੱਥੇ ਵੀ ਦੇਖਣ ਨੂੰ ਮਿਲ ਰਿਹਾ ਹੈ ਕਿ ਕਾਫੀ ਫੋਰਸ ਜਿਹੜੀ ਹੈਗੀ ਹੈ ਸੁਰੱਖਿਆ ਦੇ ਪੁਖਤਾ ਪ੍ਰਬੰਧ ਜਿਹੜੇ ਹੈਗੇ ਕੀਤੇ ਗਏ ਨੇ। ਜੀ ਕਰਨ।
ਜੀ ਗੀਤਾਂਸ਼ੂ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਧੰਨਵਾਦ।